ਦੋਸਤੋ, ਇੱਕ ਨਾ ਤੁਹਾਨੂੰ ਮੈਂ ਇੱਕ ਚੀਜ਼ ਦਿਖਾਉਣਾ ਅੱਜ ਨਵੀਂ।
ਚੱਕ ਨਹੀਂ ਰਹੀ ਕਰੇ। ਤੂੰ ਉਹਨੂੰ ਭੇਜ, ਤੂੰ ਉਹਨੂੰ ਪਬਲਿਕ ਨੂੰ ਭੇਜੀ ਕਿਸੇ ਨੂੰ।
ਆਹ ਨਾ ਕਣਕ ਆਈ ਆ,
ਕਿਹੜਾ ਗੁੱਠਾ? ਚਾਰ ਵਾਰ ਤਾਂ ਗੁੰਠਾ ਲਵਾ ਗਿਆ।
ਡਿਪੂ ਵਾਲੀ ਕਣਕ ਹੁੰਦੀ ਆ ਜਿਹੜੀ, ਤੇ ਆਹ ਕੰਡਾ ਨਾ ਉਹਨਾਂ ਨੇ ਸਪੈਸ਼ਲ ਇਹ ਕੰਡਾ
ਉਹ ਵੀ ਆਉਂਦੀ ਨੀ, ਮੈਂ ਉਹਨੂੰ
ਚੱਕ ਲੈ।
ਫੂਡ ਸਪਲਾਈ ਵਾਲਿਆਂ ਨੇ ਨਾਲ ਦਿਆ ਹੈ। ਆਹ ਮਸ਼ੀਨ ਆ, ਇਹ ਮਸ਼ੀਨ ਤਾਂ ਆਪਾਂ ਪਹਿਲਾਂ ਹੀ ਦੇਖਦੇ ਹਾਂ ਵੀ ਇਹ ਉਂਗਲ ਲਾਏ ਤੋਂ ਪਰਚੀ ਕੱਢਦੀ ਆ, ਪਰ ਇਹਨਾਂ ਨੇ ਇੱਕ ਨਵੀਂ ਹੋਰ ਉਪਲਬਧੀ ਕਰਤੀ ਇਹਦੇ ਵਿੱਚ। ਸ਼ਾਇਦ ਇਹ ਹੁਣ ਲੇਟੈਸਟ ਟੈਕਨੋਲੋਜੀ ਆ। ਕ ਵੀ ਮੈਂ ਕੈਮੀ ਵਾਰ ਆਇਆ ਇਹ ਪਹਿ- ਇਹ ਪਹਿਲੀ ਵਾਰ ਆ ਰਿਹਾ ਹੁਣ ਇਹ ਕੰਡਾ, ਪਰ ਸਾਦਾ ਕੰਡਾ ਇੱਧਰ ਵੀ ਪਿਆ ਦੇਖੋ।
ਇਹ ਪਹਿਲੀ ਵਾਰ ਆ ਰਿਹਾ ਸੀ ਤਾਂ।
ਇਹ ਕੰਡੇ ਨਾਲ ਨਹੀਂ ਆਪਾਂ ਜੋਖ ਸਕਦੇ, ਸਾਦੇ ਨਾਲ, ਇਹ ਇਹਨਾਂ ਦੇ ਕੰਡੇ ਨਾਲ ਹੀ ਜੋਖ ਸਕਦੇ ਹਾਂ।
ਲੈ ਦੀ ਸਤਾਹਠ ਤਰਾਨਵੇਂ।
ਨਾ ਕੋਈ ਕਿਸੇ ਦੇ ਘਰੇ ਪਰਚੀ ਕੱਟ ਕੇ ਆ ਸਕਦੇ ਹਾਂ ਵੀ ਕੋਈ ਕਿਸੇ ਦਾ ਗੋਡੇ ਦੁਖਦੇ ਨੇ, ਕੋਈ ਬੁੜਾ ਹੈ, ਕੋਈ ਠੇਰਾ ਹੈ, ਕੋਈ ਕਿਸੇ ਦੇ ਸੱਟ ਲੱਗੀ ਵੀ ਆ, ਕਿਸੇ ਦੇ ਕੁਛ ਆ, ਵੀ ਚੱਲ ਯਾਰ ਘਰੇ ਜਾ ਕੇ ਪਰਚੀ ਕਟਾ ਦਿਓ ਅਤੇ ਕਣਕ ਉੱਥੇ ਤੋਂ ਚਲੋ ਜਿੱਥੇ ਰੱਖੀ ਵੀ ਆ ਬੰਦੇ ਦੀ ਉੱਥੇ ਤੋਂ ਦੇ ਦਿਓ।
ਫਿਰ ਸੱਟ ਲੱਗੀ ਹੋ ਗਏ ਨੂੰ।
ਨਾ, ਉਰੇ ਆਉਣਾ ਪਊਗਾ ਅਤੇ ਪਰਚੀ ਕਟਾਉਣੀ ਪਉਣੀ ਆ। ਫਿਰ ਹੁਣ ਜਿਹੜੀ ਜਿਹੜਾ ਕੰਡੇ ਦੀ ਗਾ ਕੰਡੇ ਦਾ ਕੰਮ ਕੀ ਆ?
ਇਹ ਵੀ ਦੇਖ।
ਇਹ ਆਹ ਮਾਈ ਦੀ ਵੀਹ ਕਿੱਲੋ ਕਣਕ ਆ।
ਚੱਲ ਤੂੰ ਆਹ ਦੇਖ, ਤੂੰ ਦੇਖੀ ਮਾੜਾ।
ਪਹਿਲਾਂ ਇਹਨਾਂ ਦਾ ਓਕੇ ਹੋਈ ਵੀ ਵੀਹ ਕਿੱਲੋ ਕਣਕ ਬਣਦੀ ਇਹਨਾਂ ਦੀ, ਮਸ਼ੀਨ ਨੇ ਓਕੇ ਕਰੀ, ਫੇਰ ਇਹਨਾਂ ਨੇ ਵੀਹ ਕਿੱਲੋ ਜੋਖੀ।
ਨੈਟ ਨਹੀਂ ਆ ਰਿਹਾ।
ਆਹ ਦੇਖੋ, ਆਹ ਵੀਹ ਕਿੱਲੋ, ਵੀਹ ਕਿੱਲੋ ਨਾ। ਜੇ ਇਹਦੇ ਵਿੱਚੋਂ ਮੰਨ ਲਓ ਆਪਾਂ ਆਹ ਇੱਕ ਹੁਣ ਉੱਨੀ ਨੌ ਸੌ ਨੱਬੇ ਹੋ ਗਈ, ਇੱਕ ਦਸ ਪੁਆਇੰਟ ਆਹ ਇੰਨੀ ਕੁ ਕਣਕ ਕੱਢ ਲਈ ਮੈਂ, ਤਾਂ ਇਹ ਮਸ਼ੀਨ ਪਰਚੀ ਨਹੀਂ ਕੱਢੂਗੀ।
ਹੋਰ
ਇਹ ਮਸ਼ੀਨ ਪਰਚੀ ਨਹੀਂ ਕੱਢੂਗੀ।
ਜੇ ਨਹੀਂ ਵੱਧ ਪਾਦੀ ਤਾਂ ਵੀ ਨਹੀਂ ਕੱਢਦੀ,
ਜੇ ਤੁਸੀਂ ਇਹਦੇ ਵਿੱਚ ਇੰਨੀ ਓ ਕਣਕ, ਇਹ ਇੰਨੀ ਕਣਕ ਆਹਾ ਮੰਨ ਲਓ ਆਹ ਆਪਾਂ ਨੇ ਵੀਹ ਤੋਂ ਜ਼ਿਆਦਾ ਪਾਤੀ, ਵੀਹ ਵੀਹ ਦਸ ਹੋ ਗਈ, ਤਾਂ ਵੀ ਇਹ ਮਸ਼ੀਨ ਪਰਚੀ ਨਹੀਂ ਕੱਢੂਗੀ।
ਤਾਂ ਵੀ ਨਹੀਂ ਪਰਚੀ ਕੱਢਦੀ।
ਇਹ ਆਪਾਂ ਨੂੰ ਪੂਰੀ ਹੀ ਵੀਹ ਕਰਨੀ ਪੈਣੀ ਆ। ਮਿੱਤਰੋ, ਜਿਹੜੀਆਂ ਗੱਲਾਂ ਸੀ ਵੀ ਯਾਰ ਡਿਪੂ ਵਾਲੇ ਕਣਕ ਵੇਚ ਜਾਂਦੇ ਨੇ, ਐਂ ਕਰ ਜਾਂਦੇ ਨੇ, ਫਲਾਣਾ ਕਰ ਜਾਂਦੇ ਨੇ, ਉਹ ਗੱਲਾਂ ਗਈਆਂ ਆ। ਹੁਣ ਮਾਈ ਦੀ ਉਹ ਆਊਗਾ ਗੁੱਠਾ, ਚਲੋ ਆ ਹਲੇ ਚੱਕ ਨਹੀਂ ਰਹੀ, ਅਤੇ ਤਾਂ ਇਹ ਵੀਹ ਕਿੱਲੋ ਦੀ ਪਰਚੀ ਕੱਢ ਕੇ ਇਹ ਕਣਕ ਤਾਂ ਦੇਣਗੇ ਉਹਨਾਂ ਨੂੰ।
ਰੱਖ ਦੋ। ਉਹਨੂੰ ਪਤਾ ਉਹ ਤੇ ਕਿ ਜਦ ਪਰਤਾ ਜਾ ਉਹਦਾ ਕਿੱਧਰ ਕਿੱਧਰ ਲੰਘੇ ਹੋਣਾ। ਚੱਲ ਜਿਹੜਾ ਉਹ ਦੁਕਾਨ ਤੋਂ ਕਣਕ ਰੱਖ ਦੇ ਵਿੱਚ ਵੱਡਾ ਬੋਲੇ
ਬਹੁਤ ਵੱਡੀ ਕਹਿਣ ਦਾ ਮਤਲਬ ਉਪਲਬਧੀ ਆ ਇਹ ਸਰਕਾਰ ਦੀ ਵੀ ਸੌ ਗ੍ਰਾਮ ਵੀ ਸੌ ਗ੍ਰਾਮ ਇਹਦੇ ਵਿੱਚ ਡਿਪੂ ਵਾਲਾ ਬੰਦਾ ਜਾਂ ਹੇਰਾ ਫੇਰੀ ਨਹੀਂ ਕਰ ਸਕਦਾ ਸੌ ਗ੍ਰਾਮ ਦੀ ਵੀ।
ਕਹਿੰਦੇ ਅਸਲ ਸੱਠ ਕਿਲੋ ਕਣਕ ਤੋੜ ਦੇ। ਸਤਾਹਠ ਤਰਾਨਵੇਂ ਬਵੰਜਾ ਜ਼ੀਰੋ ਦੋ ਬਵੰਜਾ
ਜਿਹੜੀਆਂ ਆਪਾਂ ਬਲੇਮ ਜਿਹੇ ਨਹੀਂ ਤੇ ਲੱਗਦੇ ਹੁੰਦੇ ਵੀ ਡਿਪੂ ਵਾਲੇ ਤਾਂ ਕਣਕ ਵੇਚ ਜਾਂਦੇ ਨੇ ਯਾਰ, ਇਹ ਕਰ ਜਾਂਦੇ ਨੇ, ਕਿ ਨਹੀਂ ਭੀਮਾ?
ਪਚਾਨਵੇਂ ਚੌਹੱਤਰ। ਬਾਈ ਜੀ, ਸਾਲ ਹੋਇਆ ਕਣਕ ਵੰਡਦੇ ਨੇ, ਇੱਕ ਬੰਦਾ ਕਹਿ ਕੇ ਦਿਖਾਵੇ ਮੇਰੀ ਕਣਕ ਰੱਖ ਲਈ ਕਿਸੇ ਨੇ। ਪਰ ਆਹ ਜਿਹੜਾ ਝੰਜਟ ਹੈ, ਤਿੰਨ ਤਿੰਨ ਦਿਨ ਹੁਣ ਉਰੇ ਬੈਠਣਾ ਪਊਗਾ।
ਹੁਣ ਇਹ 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 ਗੱਲ ਐ, ਮੰਨ ਲਓ ਇੱਥੇ ਪੰਜਾਹ ਬੰਦੇ ਆ ਗਏ, ਇੱਕ ਬੰਦੇ ਨੂੰ ਘੰਟਾ ਪੌਣਾ ਘੰਟਾ, ਹੁਣ ਮਾਤਾ ਨੂੰ ਅੱਧਾ ਪੌਣਾ ਘੰਟਾ ਹੋ ਗਿਆ ਖੜੀ ਨੂੰ, ਆ ਪਰਚੀ ਨਹੀਂ ਉਹ ਮਸ਼ੀਨ ਕੱਢ ਰਹੀ। ਨਹੀਂ ਇਹਨੂੰ ਚੱਲ ਪਰੇ ਕਰ ਦਿੰਦੇ, ਹੋਰ ਨੂੰ ਲਾ ਦਿੰਦੇ। ਅਤੇ ਜਾਣੀ ਕਿ ਜੇ ਸਹੀ ਤਰੀਕੇ ਨਾਲ ਵੀ ਇਹ ਮੰਨ ਲਓ ਆਇਆ ਬੰਦੇ ਨੂੰ ਜੋਖ ਕੇ ਦੇਤੀ, ਤਾਂ ਵੀ ਇੱਕ ਬੰਦੇ ਨੂੰ ਘੱਟੋ ਘੱਟ ਵੀਹ ਮਿੰਟ ਪੱਚੀ ਮਿੰਟ ਲੱਗਣਗੇ ਲੱਗਣਗੇ ਕਿ ਨਹੀਂ?
ਪੱਚੀ ਪੱਚੀ ਤੀਹ ਮਿੰਟ ਲੱਗਣਗੇ ਜੀ।
ਦਿਨ 'ਚ ਤੁਸੀਂ ਸਿਰਫ ਦਸ ਵੀਹ ਬੰਦਿਆਂ ਨੂੰ ਕਣਕ ਦੇ ਸਕਦੇ ਹੋ।
ਵੀਹ ਤੀਹ ਬੰਦੇ ਨੂੰ ਬਸ ਵੱਧ ਚਾਰ ਦਿਨ ਚ ਕਣਕ ਵੰਡੀ ਜਾਊਗੀ ਜੀ ਹੁਣ ਇਹ।
ਹਾਂ, ਚਾਰ ਪੰਜ ਦਿਨ। ਹੁਣ ਕਣਕ ਕਿੰਨੀ ਆ ਇਹ?
ਤਿੰਨ ਸੌ ਇੱਕ ਸੌ ਚੁਰੰਜਾ ਪਚਵੰਜਾ ਕੁਆਂਟਲ ਹੈ ਜੀ।
ਇੱਕ ਸੌ ਚੁਰੰਜਾ ਪਚਵੰਜਾ ਕੁਆਂਟਲ। ਅਤੇ ਨਹੀਂ ਤੁਸੀਂ ਇਹਨੂੰ ਕਿ ਸਵੇਰੇ ਲੱਗ ਕੇ ਦੁਪਹਿਰ ਨੂੰ ਨਿਬੇੜ ਦਿੰਦੇ ਤੇ।
ਤਿੰਨ ਸੌ ਬੋਰੀ ਹੈ ਜੀ। ਸ਼ਾਮ ਨੂੰ ਪਰਚੇ, ਪਹਿਲਾਂ ਪਰਚੇ ਕੱਢ ਦਿੰਦੇ ਜੀ, ਸ਼ਾਮ ਨੂੰ ਅਸੀਂ ਵੰਡ ਦਿੰਦੇ ਜੀ।
ਹੂੰ ਫਿਰ ਹੁਣ ਕਿੰਨੇ ਦਿਨ ਲੱਗਣਗੇ?
ਹੁਣ ਤਾਂ ਤਿੰਨ ਚਾਰ ਦਿਨ ਚ ਵੰਡੀ ਜੋ ਇਸ ਹਿਸਾਬ ਨਾਲ ਤਾਂ ਸੱਤ ਦੋ ਬੰਦੇ ਨਿਬੜੇ ਨੇ ਘੰਟੇ ਚ।
ਫਿਰ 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 ਇੱਕ ਹੋਰ ਆ, ਹੁਣ ਖਰਚਾ ਵੱਧ ਗਿਆ। ਪਹਿਲਾਂ ਤੇਰੀ ਇਹ ਇੱਕ ਦਿਹਾੜੀ ਲੱਗਦੀ ਸੀ, ਹੁਣ ਤਿੰਨ ਦਿਹਾੜੀਆਂ ਲੱਗਣਗੀਆਂ ਇਹਦੀਆਂ।
ਹਾਂ ਜੀ, ਹਾਂ ਹਾਂ, ਤਿੰਨ ਦਿਹਾੜੀਆਂ ਲੱਗਣਗੀਆਂ।
ਇਹਨੂੰ ਤੈਨੂੰ ਤਿੰਨ ਦਿਹਾੜੀਆਂ ਦੇਣੀਆਂ ਪੈਣਗੀਆਂ, ਚਾਰ ਜੈਲੇ ਨੂੰ ਕਿ ਨਹੀਂ ਜੈਲੇ?
ਚਲੋ ਇਹ ਤਾਂ ਹੁਣ ਕਰਨਾ ਪਊਗਾ ਜੀ।
ਚਲੋ ਉਹ ਤਾਂ ਗੱਲ ਤਾਂ ਹੈ, ਹੈ ਹੀ ਨਾ, ਮਿਹਨਤ ਦਾ ਮਿਹਨਤ ਦਾ ਹੈ, ਖਰਚਾ ਵੱਧ ਗਿਆ।
ਹਾਂ, ਮਿਹਨਤ ਤਾਂ ਹੁਣ ਕਰਨੀ ਪਊਗੀ। ਹਾਂ,
ਹੁਣ ਇਹ ਵਿਚਾਰੇ ਇੱਧਰ ਪਹਿਲਾਂ ਵੀਹ ਕਿੱਲੋ ਛੇਤੀ ਵੀ ਮੰਨ ਲਓ ਵੀਹ ਕਿੱਲੋ ਆ, ਪਹਿਲਾਂ ਇਹ ਕੰਡੇ 'ਤੇ ਜੋਖਦੇ ਨੇ ਅਤੇ ਇਹ ਕੰਡੇ 'ਤੇ ਜੋਖ ਕੇ ਉੱਧਰ ਫਿਰ ਉਹ 'ਤੇ ਵੀਹ ਸੈੱਟ ਕਰਕੇ ਤਾਂ ਉਹ ਮਸ਼ੀਨ ਪਰਚੀ ਕੱਢੂਗੀ।
ਜਿਹੜੇ ਸੱਠ ਕਿਲੋ ਦੋ ਜਗ੍ਹਾ ਤੋਂ ਸੱਠ ਸੱਠ ਕਿਲੋ
ਦੂਜੀ ਲੈ ਜੀ, ਚੱਕਿਆ ਨਹੀਂ। ਆਹ ਕੰਮ ਆ, ਸਰਕਾਰ ਨੇ ਚੋਰੀ ਆ ਜਿਹੜੀ ਫੂਡ ਸਪਲਾਈ ਮਹਿਕਮੇ 'ਚ ਜ਼ੀਰੋ ਕਰਤੀ ਇਸ ਟਾਈਮ ਡਿਪੂਆਂ ਪ੍ਰਤੀ ਜ਼ੀਰੋ।
ਚੱਕਦੀ ਨਹੀਂ ਕੋਈ ਲੱਕੜੀ ਦਾ।
ਜੇ ਕੋਈ ਇਹ ਗੱਲ ਕਹਿੰਦਾ ਨਾ ਵੀ ਡਿਪੂ ਵਾਲੇ ਚੋਰੀ ਕਰਦੇ ਨੇ, ਉਹ ਭੁੱਲ ਜਾਓ ਬਾਈ। ਹੁਣ ਕਣਕ ਆ, ਜੇ ਇਹਦੇ ਵਿੱਚੋਂ ਪੰਜ ਕੁਆਂਟਲ ਕਣਕ ਰਹਿ ਗਈ ਇੱਥੇ, ਪੰਜ ਕੁਆਂਟਲ ਛੱਡੋ ਜੀ, ਪੰਜ ਕਿੱਲੋ ਰਹਿ ਗਈ, ਤਾਂ ਡਿਪੂ ਵਾਲੇ ਕੰਨੀ ਆਹ ਮਸ਼ੀਨ ਪੰਜ ਕਿੱਲੋ ਕਣਕ ਦੱਸੀ ਜਾਊਗੀ। ਇਹੀ ਆ
ਦੋ ਸੌ ਗ੍ਰਾਮ ਵੀ ਦੱਸਦੀ ਹੈ, ਦੋ ਸੌ ਗ੍ਰਾਮ ਵੀ ਪਿਛਲੀ ਕਣਕ।
ਵੀ ਪਿਛਲੀ ਕਣਕ ਦੋ ਸੌ ਗ੍ਰਾਮ ਉਹ ਕਿੱਥੇ ਗਈ, ਇਹ ਗੱਲ ਹੈ ਨਾ।
ਹਾਂਜੀ, ਪਿਛਲੀ ਵਾਰ ਦੀ ਦੋ ਕੁਇੰਟਲ ਅੱਸੀ ਕਿਲੋ ਬਚੀ ਪਈ ਸੀ, ਵਿੱਚ ਆਈ ਹੈ ਜੀ ਐਤਕੀ।
ਅੱਛਾ, ਚੱਲ ਐਂ ਆ ਵੀ
ਹਾਂਜੀ, ਜਦ ਉਹ ਕੋਈ ਲੈਣ ਨਹੀਂ ਆਇਆ, ਆਪਾਂ ਉਹਨੂੰ ਗੇਰ ਦੇ ਵੀ ਕਿੱਥੇ ਸਾਡੇ ਸਾਡੇ ਕਹਿੰਦੇ ਬਕਾਇਆ ਪਿਆ ਜੀ ਉਹ, ਉਹ ਹੁਣ ਵਿੱਚ ਐਡ ਹੋ ਕੇ ਆਈ ਜੀ ਉਹ।
ਹਾਂ, ਅੱਛਾ
ਫੋਨ ਕਰੋ ਫਿਰ ਉਹਨੂੰ ਲੈਣਾ।
ਚਲੋ।
ਉਹ ਕੱਲ੍ਹ ਨੂੰ ਲੈ ਜੂਗਾ।